ਉਹ ਪਾਣੀ ਇਹ ਸੋਕਦੀ ਹੈ, ਜਿੰਨਾ ਕਿ ਇਹਨੂੰ ਲੋੜ ਆ ਉਨੀ ਲੈਤਾ ਨੇ, ਕਿਉਂ ਬੂਝਾ ਬਹੁਤ ਜ਼ਿਆਦਾ ਬਣਾਇਆ ਬਾਈ ਕਣਕ ਨੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਆਪਣੇ ਖੇਤ ਦੇ ਵਿੱਚ ਬਣਾ ਰਹੇ ਹਾਂਗੇ। ਤੇ ਬੈੱਡ ਪਲਾਂਟਰ ਨਾਲ ਜਿਹੜੀ ਬਿਜਾਈ ਕੀਤੀ ਵੀ ਹੈ, ਬੱਤੀ ਇੰਚ ਦਾ ਜਿਹੜਾ ਚੌੜਾ ਬੈੱਡ ਹੈਗਾ, ਚਾਰ ਓਰੇ ਲਾਏ ਸੀਗੇ ਆਪਾਂ ਕਣਕ ਦੇ। ਤੇ ਵੈਰਾਈਟੀ ਹੈ ਜਿਹੜੀ ਇਹ ਚਪਾਤੀ ਨੰਬਰ ਵਨ ਹੈ।
ਚਪਾਤੀ ਨੰਬਰ ਇੱਕ।
ਇਹਦੇ ਵਿੱਚ ਜਿੰਕ ਹੁੰਦਾ ਗਾ ਜ਼ਿਆਦਾ। ਇਹ ਘਰ ਵਾਸਤੇ, ਰੋਟੀਆਂ ਵਾਸਤੇ, ਯਾਨੀ ਕਿ ਖਾਣ ਵਾਸਤੇ ਜਿਹੜੀ ਵੈਰਾਈਟੀ ਲੱਗੀ ਵੀ ਹੈ। ਤੇ ਵੈਰਾਈਟੀ ਜਿਹੜੀ ਬੀ ਕਿੰਨਾ ਪਿਆ ਹੋਇਆ ਇਹ ਇੱਕ ਕਨਾਲ ਦਾ ਆਪਣਾ?
ਇਹ ਬਾਈ ਡੇਢ ਕਿਲੋ ਕਨਾਲ ਦਾ ਪਿਆ ਹੋਇਆ।
ਇੱਕ ਕਨਾਲ ਦਾ ਡੇਢ ਕਿਲੋ ਪਿਆ ਪਿਆ।
ਹਾਂ,
ਮੇਰੇ ਨਾਲ ਸਤਨਾਮ ਆ ਬਾਈ, ਸਤਨਾਮ ਨਹੀਂ ਬੀਜੀ ਦੀ ਇਹ। ਤੇ ਸਤਨਾਮ, ਕਿਵੇਂ ਆ ਗੱਲਬਾਤ, ਕਿਵੇਂ ਬੱਲੀ ਬੁੱਲੀ ਦੇਖੋ ਕਿਰਾ।
ਗੱਲਬਾਤ ਬਾਈ ਪੂਰੀ ਸਿਰਾ ਗਈ। ਜਿਵੇਂ ਆਪਣੀ ਆਮ ਤੁਸੀਂ ਨਾਲ ਉਹ ਕਣਕ ਖੜੀ ਉਧਰਲੇ ਪਾਸੇ ਹਨਾ, ਉਹਨੇ ਪਾਣੀ ਵੀ ਵੱਧ ਲੈਤੇ ਨੇ, ਬਾਕੀ ਉਹ 'ਚ ਡੀਏਪੀ ਵੀ ਪਾਇਆ ਹੋਇਆ, ਯੂਰੀਆ ਵੀ ਪਾਇਆ ਹੋਇਆ।
ਹੂੰ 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 ਇਹਦੇ ਆਈ ਫਰੋਜ਼ ਦਿਖਾ ਦੇ।
ਪਰ ਆਹ ਇਹ ਕਣਕ ਬਾਈ ਉਹ ਕਣਕ ਨੂੰ ਯਾਰ ਕਿਤੇ ਜ਼ਿਆਦਾ ਦਿਨ ਰਾਤ ਦਾ ਵੱਟਾ ਬਾਈ, ਛੱਡ ਗਈ ਉਹਨੂੰ ਪਿੱਛੇ ਛੱਡ ਕੇ ਤਾਂ ਘੱਟੋ ਘੱਟ ਤਕਰੀਬਨ ਚਾਰ ਕੁ ਫੁੱਟ ਕੱਦ ਹੋਊ ਕਣਕ ਦਾ।
ਹੂੰ
ਤੇ ਬਾਕੀ ਤੁਸੀਂ ਬੱਲੀ ਦੇਖ ਸਕਦੇ ਹੋ ਹਨਾ।
ਹੂੰ
ਨਹੀਂ ਜਿਹੜੇ ਆਮ ਆਪਾਂ ਚਪਾਤੀ ਨੰਬਰ ਊਂ ਜਾਂ ਸਿੱਟੇ ਦੀ ਬੀਜ ਨੇ ਜਾਂ ਸੁਪਰ ਸੀਡਰ ਵੀ ਨਿੱਕੀਆਂ ਨਿੱਕੀਆਂ ਬੱਲੀਆਂ ਰਹਿ ਜਾਂਦੀਆਂ ਨੇਗੀਆਂ।
ਹੂੰ
ਇਹਦੇ ਬਿੱਡਾਂ ਦੇ ਹੋਣ ਦੇ ਕਾਰਨ ਵੀ ਪਾਣੀ ਇਹਨੂੰ ਘੱਟ ਮਾਤਰਾ 'ਚ ਲੱਗਿਆਗਾ, ਤੇ ਬਾਕੀ ਜਿਹੜੀ ਇਹਦੀ ਹਵਾ ਲੰਘਦੀ ਆ, ਧੁੱਪ ਲੱਗਦੀ ਆ ਇਹਨੂੰ, ਉਹਦੇ ਕਰਕੇ ਇਹਦੀ ਗਰੋਥ ਦਾ ਪੂਰਾ ਫੁੱਲ ਹੀ ਫਰਕ ਹੈ ਵੀਰੇ।
ਹੂੰ ਬੈਕ ਬਾਕੀ ਜਿਹੜੀ ਵੱਡੀ ਗੱਲ ਹੈ, ਇਹਦੇ ਵਿੱਚ ਨਾ ਤਾਂ ਯੂਰੀਆ ਨਾ ਡੀਏਪੀ ਹੈ।
ਝਾੜ ਵੀ ਇਹਦਾ ਬੈਸਟ ਹੀ ਆਊਗਾ।
ਇਹ ਤੋਂ ਇਲਾਵਾ ਇਹਦੇ ਕੋਈ ਹੋਰ ਸਪਰੇਅ ਵੀ ਨਹੀਂ ਕੀਤੀ, ਜਿਵੇਂ ਆਪਾਂ ਕਹਿੰਦੇ ਨਾ ਵੀ ਆਰਗੈਨਿਕ ਵਾਲੀ ਕਰ ਦਿੰਦੇ ਆ, ਉਹ ਵੀ ਨਹੀਂ ਚੀਜ਼ ਕੀਤੀ ਇਹਦੇ।
ਨਾ ਕੁਛ ਨਹੀਂ ਬਾਈ, ਕੁਛ ਨਹੀਂ ਇਹਦੇ ਉੱਤੇ ਬਾਈ ਯਾਰ, ਕੱਖਾਂ ਵਾਲੀ ਵੀ ਨਹੀਂ, ਕੱਖਾਂ ਵਾਲੀ ਵੀ ਨਹੀਂ ਕਰੀ ਯਾਰ। ਕੱਖ ਵੀ ਵਿੱਚੋਂ ਖਾਲੀਆਂ ਵਿਧੀ ਹੋ ਕੇ ਉਹ ਕੱਢਤੇ ਸੀ ਦਾਤੀ ਨਾਲ, ਤੇ ਜਾਂ ਕਿਸੇ ਨੇ ਕਿਤੇ ਮਾੜਾ ਮੋਟਾ ਕਿਤੇ ਖੜਾ ਸੀਗਾ ਉਹ ਜੰਗਲੀ ਘਾਹ ਜਾਂ ਪਾਲਕ ਜਾਂ ਉਹ ਵਿੱਚੋਂ ਵੱਢਤਾ ਸੀਗਾ।
ਹਾਂ, ਮਤਲਬ ਸਾਰੀ ਜਿਹੜੀ ਹੈਗੀ ਨੇਚਰਲ ਹੀ ਹੈ, ਤੇ ਕੋਈ ਮਤਲਬ ਕਹਿੰਦੀ ਆ ਆਰਗੈਨਿਕ ਸਪਰੇਅ ਕਰ ਦਿੰਦੇ ਆਪਾਂ ਕਾਸੇ ਵਾਸਤੇ, ਉਹ ਵੀ ਨਹੀਂ ਕੀਤੀ, ਨਾ ਗਰੋਥ ਵਾਲੀ ਨਾ ਕੋਈ ਹੋਰ।
ਹਾਂ ਹਾਂ ਹਾਂ।
ਆ ਸਾਰੇ ਬੈੱਡ ਦਿਖਾ ਦੇ, ਬਾਕੀ ਖੜੀ ਹੈਗੀ ਹਨਾ ਪੂਰੀ।
ਬਾਕੀ ਵੀਰੇ ਆਪਣੀ ਦੇ ਵਿੱਚ ਵੀਰੇ ਪਾਣੀ ਦੀ ਬਹੁਤ ਜ਼ਿਆਦਾ ਬਚਤ ਹੋਈ ਹੈਗੀ।
ਹੂੰ
ਤੇ ਇਹ ਆਪਾਂ ਮੰਨ ਕੇ ਚੱਲ ਵੀ ਤਰਬੱਤਰ ਖੇਤ 'ਚ ਹੀ ਬੀਜੀ ਸੀਗੀ।
ਠੀਕ ਹੈ।
ਤੇ ਦੇਖਿਆ ਤੁਸੀਂ ਆਹ ਨਾਲ ਦੀਆਂ ਕਣਕਾਂ ਖੜੀਆਂ ਨੇ, ਨਰੀ ਗੁੱਲੀ ਡੰਡਾ ਨਾਲ ਦੀਆਂ ਕਣਕਾਂ 'ਚ।
ਇਹ ਬਈ ਇਹੀ ਮੈਂ ਕਹਿਣਾ ਵੀ ਇਹ ਚ ਗੁੱਲੀ ਡੰਡਾ ਕਿਉਂ ਨਹੀਂ ਹੋਇਆ?
ਹਾਂ, ਇਹ 'ਚ ਗੁੱਲੀ ਡੰਡਾ ਬਾਈ ਤਾਂ ਨਹੀਂ ਹੋਏਗਾ, ਤਰਬੱਤਰ ਖੇਤ ਸੀਗਾ ਵੀਰੇ ਇਹ। ਬੈੱਡਾਂ ਤੇ ਹੋਣ ਕਰਕੇ ਇਹਨੇ ਖਾਲੀਆਂ ਖਾਲੀਆਂ 'ਚ ਪਾਣੀ ਲੈਤਾ ਇਹਨੇ। ਤੁਸੀਂ ਗੱਲ ਕਰ ਹੁਣ ਆਪਾਂ ਦੇਖਣਾ ਨਹੀਂ, ਇਹਦੇ ਵਿੱਚ ਤਣੇ ਦੇਖੋ ਤੁਸੀਂ ਖਾਲੀਆਂ ਦੇ ਵਿੱਚ ਕਿੰਨੇ ਤਣੇ ਆਏ ਹੋਣੇ ਕਣਕ ਦੇ ਵੀਰੇ।
ਠੀਕ ਹੈ,
ਉਹ ਪਾਣੀ ਇਹ ਸੋਕਦੀ ਹੈ, ਜਿੰਨਾ ਕਿ ਇਹਨੂੰ ਲੋੜ ਆ ਉਨੀ ਲੈਤਾ ਇਹਨੇ ਪਾਣੀ।
ਇਹਦੇ ਥੱਲਿਓਂ ਖਿੱਚ ਕੇ
ਬਿਲਕੁਲ।
ਹਾਂ, ਬਾਕੀ ਵੀਰੇ ਆਪਾਂ ਆਮ ਜਿਹੜਾ ਪਾਈ ਜਾਂਦੇ ਪੰਜਾਹ ਪੰਜਾਹ ਕਿਲੋ, ਪੰਤਾਲੀ ਪੰਤਾਲੀ ਕਿਲੋ ਇੱਕ ਏਕੜ ਦਾ ਬੀਜ ਪਾਈ ਜਾਂਦੇ ਹੈਗੇ, ਤੇ ਸਿਰਫ ਆਪਣਾ ਡੇਢ ਕਿਲੋ ਕਨਾਲ ਦਾ ਬੀਜ ਪਿਆ ਹੋਇਆ।
ਲੈਤਾ, ਇਹ ਨਾ ਪਾਣੀ ਲੈਤਾ ਇਹਨੇ, ਸੇਮ ਹੀ ਲੈਤੀ ਆ।
ਤੁਸੀਂ ਲਾ ਲਓ ਵੀ ਤਕਰੀਬਨ ਨੌ ਦਸ ਕਿਲੋ ਕਿੱਲੇ ਦੀ ਬਣਿਆ, ਤੇ ਬਿਨਾਂ ਡੀਏਪੀ ਤੋਂ ਇੰਨਾ ਵਧੀਆ ਰਿਜ਼ਲਟ ਆਇਆ ਵੀ ਰਹੇ ਰੱਬ ਦੇ ਨਾਲ, ਕਿਉਂ ਬੂਝਾ ਬਹੁਤ ਜ਼ਿਆਦਾ ਬਣਾਇਆ ਬਾਈ ਕਣਕ ਨੇ ਵਿੱਚ।
ਤੇ ਹੂੰ ਬਾਕੀ ਇਹ ਆਪਾਂ ਵੱਢਾਂਗੇ ਚੌਦਾਂ ਕੁ ਤਰੀਕ ਦੇ ਵਿੱਚ, ਤੇਰਾਂ ਚੌਦਾਂ ਇੰਨੀ ਕੁ ਤਰੀਕ ਦੇ ਵਿੱਚ ਵੱਢਾਂਗੇ।
ਹਾਂ, ਚੌਦਾਂ ਤਰੀਕ ਨੂੰ।
ਜੇ ਕਿਸੇ ਭਰਾ ਨੇ ਆ ਕੇ ਦੇਖਣਾ ਵੀ ਕਿੰਨਾ ਕੁ ਝਾੜ ਨਿਕਲਦਾ, ਕੋਲੇ ਆ ਕੇ ਵੀ ਦੇਖ ਲਿਓ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਦੱਸਾਂਗੇ ਬਣਾ ਕੇ ਵੀ ਇੰਨਾ ਕੁ ਝਾੜ ਨਿਕਲਿਆ ਆ। ਬੱਲੀ ਵਗੈਰਾ ਸਾਰਾ ਦੇਖ ਸਕਦੇ ਹੋ, ਬੱਲੀ ਪੂਰੀ ਠੋਸ ਹੈ।
ਹਾਂ।
ਬਾਕੀ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।